ਅੰਮ੍ਰਿਤਸਰ ਦੇ ਫਤਾਹਪੁਰ ਇਲਾਕੇ ਵਿੱਚ ਜ਼ਮੀਨ ਨੂੰ ਲੈ ਕੇ ਦੋ ਤਰ੍ਹਾਂ ਵਿਚਾਲੇ ਤਣਾਵ ਬਣਿਆ ਹੋਇਆ ਹੈ। ਪੀੜਿਤ ਸੁਖਦੇਵ ਸਿੰਘ ਨੇ આરોਪ ਲਗਾਇਆ ਕਿ ਖਸਰਾ ਨੰਬਰ 155 hect 5 ਮਰਲੇ ਜ਼ਮੀਨ ਉਸਦੇ ਨਾਮ ਦਰਜ ਹੋਣ ਦੇ ਬਾਵਜੂਦ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ ਅਤੇ ਕਬਜ਼ਾਧਾਰੀਆਂ ਵੱਲੋਂ ਚਾਰ ਦੀਵਾਰੀ ਕਰਕੇ ਗੇਟ ਨੂੰ ਤਾਲੇ ਲਗਾਏ ਗਏ ਹਨ। ਸੁਖਦੇਵ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਨਾ ਕਰਨ ਦੇ ਵੀ આરોਪ ਲਗਾਏ। ਦੂਜੇ ਪਾਸੇ ਰੰਗਰੇਟੇ ਸਿੰਘ ਸਾਬਾਤ ਤੋਂ ਸੇਵਾਦਾਰ ਜੋਗਾ ਸਿੰਘ ਵੱਡਾਲਾ ਨੇ ਇਸ ਨੂੰ ਹੂਮਾਫੀਆਂ ਨਾਲ ਜੋੜਦਿਆਂ ਇਨਸਾਫ ਨਾ ਮਿਲਣ ਤੇ ਵੱਡੇ ਸੰਘਰਸ਼ ਦੀ ਚੇਤਾਵਨੀ ਦੇ ਦਿੱਤੀ ਉਧਰ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਅਦਾਲਤ ਵਿੱਚ ਚੱਲ ਰਿਹਾ ਹੈ ਅਤੇ ਅਦਾਲਤੀ ਹੁਕਮਾਂ ਅਨੁਸਾਰ ਹੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਸੁਖਦੇਵ ਸਿੰਘ ਪਿਤਾ ਦਾ ਨਾਮ ਜਸਵਿੰਦਰ ਸਿੰਘ ਮੈਂ ਇਥੋਂ ਦੀ ਮੇਰੀ ਜੱਦੀ ਜਾਇਦਾਦ ਹੈ ਗਿਆ ਜਿਹਦੇ ਉਤੇ ਕਬਜ਼ਾ ਕੀਤਾ ਜਾ ਰਿਹਾ ਆ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੜੀ ਵਾਰ ਕਿਹਾ ਨਾਲੇ ਮੇਰਾ ਉਹਨਾਂ ਦੇ ਕਾਰਵਾਈ ਵੀ ਚੱਲਦੀ ਪਈ ਹੈ ਪਰ ਜਿਹੜਾ ਅਗਲਾ ਮੋੜ ਹੈਗਾ ਜਿਹੜਾ ਅਗਲਾ ਬੰਨਾ ਆ ਉਹ ਕੀ ਕਰਦਾ ਧੱਕੇਸ਼ਾਹੀ ਕਰਦਾ ਪਿਆ ਗੁੰਡਾਗਰਦੀ ਨਾਲ ਕਰਦਾ ਪਿਆ ਮੇਰੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈ ਮੈਂ ਬੜੀ ਵਾਰ ਇਹਨਾਂ ਨੂੰ ਕਿਹਾ ਹੈਗਾ ਮੈਂ ਆਪਣੇ ਕਾਗਜ਼ ਵੀ ਰੱਖੇ ਨੇ ਪਰ ਉਹਨਾਂ ਕੋ ਆਪਣੇ ਕਾਗਜ਼ ਹੋਣ ਦੇ ਬਾਵਜੂਦ ਵੀ ਨਹੀਂ ਉਹ ਇੱਥੇ ਮੇਰੀ ਜਗ੍ਹਾ ਤੇ ਇੱਕ ਚਾਰਦिवारी ਕਰਕੇ ਬੈਠੇ ਨੇ ਤਾਲੇ ਲਾ ਕੇ ਬੈਠੇ ਨੇ ਇਹ ਸਰਾ ਸਰ ਮੇਰੇ ਨਾਲ ਗੁੰਡਾਗਦੀ ਕਰਦੇ ਵੇ ਨਾਲੇ ਮੈਨੂੰ ਧਮਕੀਆਂ ਦੇਂਦੇ ਨੇ ਜਾਂ ਮੇਰਾ ਕੱਲ ਨੂੰ ਬਾਈ ਚਾਂਸ ਕਿਤੇ ਵੀ ਕਤਲ ਜਾਂ ਕੁਝ ਵੀ ਇਹ ਜੀ ਹੋ ਜਾਂਦਾ ਮੇਰੇ ਨਾਲ ਕੋਈ ਇਨਸੀਡੈਂਟ ਵਾਪਰਦਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਗੀ ਪਿਛਲੇ ਦਿਨੀ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਮੁਲਾਕਾਤ ਹੋਈ ਸੀ ਉਦੋਂ ਕੀ ਗੱਲ ਹੋਈ ਉਹਨਾਂ ਨਾਲ ਗੱਲਬਾਤ ਇਹੀ ਉਹਨਾਂ ਨੇ ਸੁਵਾਸ਼ਣ ਦਿੱਤਾ ਸੀ ਕਿ ਤੁਹਾਡੀ ਕਾਰਵਾਈ ਕੀਤੀ ਜਾਊਗੀ ਜਲਦ ਤੋਂ ਜਲਦ ਪਰ ਜਦੋਂ ਹਰ ਦਿਨ ਬੀਤਦਾ ਪਿਆ ਹੈਗਾ ਪਰ ਉਹਨਾਂ ਵੱਲੋਂ ਕੋਈ ਇਹੋ ਜਿਹੀ ਕੋਈ ਇਹੋ ਜਿਹਾ ਐਕਸ਼ਨ ਹੀ ਚੁੱਕਿਆ ਗਿਆ ਇਹਨਾਂ ਦੇ ਪ੍ਰਤੀ ਕਿ ਇਹ ਕੋਈ ਅੱਗੇ ਆਏ ਰੋਕ ਸਕਣ ਪਰ ਕਿੰਨੀ ਜਗ੍ਹਾ ਗਈ ਹੈ ਜਗ੍ਹਾ ਟੋਟਲ ਤੇ ਕੀਮਤ ਤੇ ਨਾਮ ਦੇ ਨਿਸ਼ਾਨਦਾਈ ਵੀ ਕੀਤੀ ਗਈ ਉਹਦੇ ਹਾਂਜੀ ਇਹਦੀ ਅਹੀਂ ਨਿਸ਼ਾਨਦੀ ਵੀ ਕੀਤੀ ਹੈ 155 ਅਕਸਰਾ ਨੰਬਰ ਹੈਗਾ ਇੱਕ ਕਨਾਲ 5 ਮਰਲੇ ਜਗਾ ਹੈਗੀ ਪੂਰੀ ਪੂਰੀ ਮੇਰੇ ਨਾਂ ਤੇ ਉੱਤੇ ਬੋਲਦੀ ਪਈ ਆ ਪਰ ਫਿਰ ਵੀ ਤਕੇ ਦੇ ਨਾਲ ਜਿਹੜਾ ਹੈਗਾ ਆ ਮੋਬੂ ਮਾਫੀਆ ਉਹਨਾਂ ਦੀ ਸ਼ੈ ਦੇ ਨਾਲ ਇਹ ਚੀਜ਼ ਇਹ ਜਗ੍ਹਾ ਨੂੰ ਮੇਰੀ ਤੋਂ ਕਬਜ਼ਾ ਕੀਤਾ ਜਾ ਰਿਹਾ ਆ ਹੁਣ ਕੀ ਪ੍ਰਸ਼ਾਸਨ ਨੂੰ ਕੀ ਫੀਲ ਪ੍ਰਸ਼ਾਸਨ ਨੂੰ ਇਹੋ ਮੰਗ ਕਰਦਾ ਪਿਆ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਆ ਮੈਂ ਰੋਜ਼ ਉੱਥੇ ਜਾਣਾ ਹੈ ਤੇ ਰੋਜ਼ ਰੋਜ਼ ਮੇਰਾ ਟਾਈਮ ਵੇਸਟ ਹੁੰਦਾ ਹੈਗਾ ਤੇ ਪ੍ਰਸ਼ਾਸਨ ਦਾ ਮੇਰੇ ਵੱਲ ਕੋਈ ਧਿਆਨ ਨਹੀਂ ਹੈਗਾ ਮੈਂ ਲੋਕੋ ਕਿਹਨਾਂ ਦੀ ਤੁਸੀਂ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੋਵੇ ਮੈਂ ਲੋਕੀ ਹੈਗੇ ਨੇ ਕੋਈ ਅਣਪਛਾਤੇ ਨੇ ਜਿਹੜੇ ਕਈ ਕਈਆਂ ਦੀ ਜਗ੍ਹਾ ਜਿਹੜੀ ਹੈਗੀ ਆ ਪਿੱਛੇ ਉਹਨਾਂ ਨੇ ਖਰੀਦੀ ਜਗ੍ਹਾ ਤੇ ਜਿਹੜੇ ਇੱਥੇ ਉਹਨਾਂ ਨੂੰ ਕਬਜ਼ਾ ਦਿੱਤਾ ਗਿਆ ਆ ਬਲਕਿ ਉਹਨਾਂ ਨੂੰ ਕਿਹਾ ਵੀ ਕਾਗਜ਼ ਵੀ ਨਹੀਂ ਉਹਨਾਂ ਨੇ ਕਾਗਜ਼ ਵੀ ਸ਼ੋ ਕੀਤੇ ਹੈਗੇ ਜਿਹੜਾ ਬਲਕਿ ਪੁਲਿਸ ਵੱਲੋਂ ਕੋਈ ਐਕਸ਼ਨ ਇਹੋ ਜਿਹਾ ਨਹੀਂ ਲਿਆ ਗਿਆ ਹਮੇਸ਼ਾ ਇਹ ਨਹੀਂ ਪਤਾ ਹੈਗਾ ਕਿ ਪ੍ਰੈਸ਼ਰ ਦੀ ਵਜ੍ਹਾ ਤੋਂ ਕਾਦੀ ਵਜਾਤੋਂ ਇਹ ਆ ਠੀਕ ਹੈ ਖਾਲਸਾ ਜੀ ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਖਲੋਤੇ ਹੋ ਕੀ ਕਾਰਨ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਵਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਇੱਕ ਸ਼ਿਕਾਇਤ ਜਿਹੜੀ ਆ ਭਾਈ ਸੁਖਦੇਵ ਸਿੰਘ ਹੋਣਾ ਦੀ ਆਈ ਸੀ ਕਿ ਸਾਡੀ ਜਿਹੜੀ 155 ਨੰਬਰ ਖਸਰਾ ਵਾ ਇਹ ਫਤਾਪੁਰ ਜੇਲ੍ਹ ਦੇ ਨਾਲ ਆ ਤੁਸੀਂ ਦੇਖ ਰਹੇ ਜੀ ਮੇਨ ਰੋਡ ਆ ਫਤਾਪੁਰ ਵਾਲਾ ਤੇ ਆ ਨਾਲ ਹੀ ਆ ਜਗਾ ਸੀ ਜਿਸ ਜਗਾ ਤੇ ਆਪਾਂ ਖੜੇ ਆ ਔਰ ਇਹ ਜਗਾ ਤੇ ਕੁਝ ਦਿਨ ਪਹਿਲਾਂ ਇਹਨਾਂ ਨੇ ਦੱਸਿਆ ਸੀ ਕਿ ਜਿਹੜਾ ਬਹੁ ਸ਼ਰਾਬ ਪੀਂੰ ਸਰ ਜਿਹੜੇ ਆ ਨਜ਼ਾਇਰ ਜਿਹੜੇ ਭੋਮ ਮਾਫੀਆ ਜਿਹੜੇ ਪ੍ਰਾਪਰਟੀ ਡੀਲਰ ਨਵੇਂ-ਨਵੇਂ ਉੱਠਦੇ ਆ ਔਰ ਲੋਕਾਂ ਦੇ ਜਿਹੜੇ ਖਾਲੀ ਪਲਾਟ ਵੇਂਦੇ ਆ ਤੇ ਉੱਤੇ ਕਬਜ਼ਾ ਕਰਦੇ ਆ ਇਸੇ ਤਰੀਕੇ ਨਾਲ ਇਹਨਾਂ ਦੇ ਵੀ ਖਾਲੀ ਪਲਾਟ ਪਿਆ ਸੀ ਉਸ ਪਲਾਟ ਤੇ ਕਬਜ਼ਾ ਕੀਤਾ ਗਿਆ ਵਾ ਔਰ ਥੋੜੇ ਦਿਨ ਪਹਿਲਾਂ ਵੀ ਆਪ ਜੀ ਦੇ ਮਾਧਿਅਮ ਰਾਹੀਂ ਦੱਸਿਆ ਸੀ ਕਿ ਇਹ ਬੰਦੇ ਜਿਹੜੇ ਆ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਨਹੀਂ ਤਾਂ ਵੱਡਾ ਸੰਘਰਸ਼ ਕੀਤਾ ਜਾਏਗਾ ਔਰ ਅੱਜ ਸੁਖਦੇਵ ਸਿੰਘ ਹੁਣ ਜਦੋਂ ਇੱਥੇ ਜਗ੍ਹਾ ਆਪਣੀ ਜਗ੍ਹਾ ਤੇ ਵੇਖਣ ਆਏ ਮੌਕਾ ਵੇਖਣ ਆਏ ਆ ਤੇ ਤੁਸੀਂ ਦੇਖ ਸਕਦੇ ਗਏ ਸਾਹਮਣੇ ਉਹਨਾਂ ਨੇ ਤਾਲਾ ਲਾ ਕੇ ਗੇਟ ਲਾ ਕੇ ਤੇ ਇਹਨਾਂ ਨੂੰ ਬਾਹਰ ਕੱਢਿਆ ਆ ਜਿਹੜੇ ਮਾਲਕ ਆ ਉਹ ਅੱਜ ਸੜਕਾਂ ਤੇ ਆ ਔਰ ਜਿਹੜੇ ਗੁੰਡਾਗਰਦੀ ਕਰ ਰਹੇ ਆ ਉਹ ਵੇਖੋ ਆਰਾਮ ਨਾਲ ਤਾਲੇ ਲਾ ਕੇ ਉਹਨਾਂ ਨੂੰ ਕਿਸੇ ਦਾ ਖੌਫ ਨਹੀਂ ਉਹਨਾਂ ਨੂੰ ਕਿਸੇ ਪ੍ਰਸ਼ਾਸਨ ਦਾ ਖੌਫ ਨਹੀਂ ਉਹ ਗੁੰਡਾਗਰਦੀ ਸ਼ਰਿਆਮ ਕਰਦੇ ਆ देखो सरकार कहंदी आ, दे आ के अही जेडी आ एहोजे गुंडागर्दी ਅੰਸਰਾਂ ਤੇ ਨਾਥ ਪਾਵਾਂਗੇ ਨਾਥ ਇਹਨਾਂ ਨੇ ਕਦੋਂ ਪਾਉਣੀ ਆ ਜੀ ਇੱਕ ਬੰਦੇ ਕੋ ਸਾਰੇ ਕਾਗਜ਼ ਹੋਣ ਦੇ ਬਾਵਜੂਦ ਔਰ ਦੂਸਰੀ ਗੱਲ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਪ੍ਰਾਪਰਟੀ ਡੀਲਰ ਆ ਉਹ ਪਿੱਛੇ ਤੁਸੀਂ ਦੇਖ ਸਕਦੇ ਜੇ ਅੱਧਾ ਕਿਲੋਮੀਟਰ ਪਿੱਛੇ ਇਹਨਾਂ ਦਾ ਕੋਈ ਪਲਾਟ ਵਾ ਉਹ ਪਲਾਟ ਦੀ ਰਜਿਸਟਰੀ ਇਹਨਾਂ ਕਿਸ ਨੂੰ ਕਰਕੇ ਤੇ ਆਹ ਜਿਹੜੀ ਜਗ੍ਹਾ ਵਾ ਕਿਸ ਦਾ ਨਜਾਇਜ਼ ਕਬਜ਼ਾ ਕਰਾ ਰਹੇ ਆ ਕਿੰਨੀ ਕੀਮਤ ਹੋਏਗੀ ਸ਼ਿਕਾਇਤ ਕੀਤੀ ਸੀਗੀ ਪ੍ਰਸ਼ਾਸਨ ਨਾਲ ਪਿਛਲੇ ਦਿਨੀ ਮੁਲਾਕਾਤ ਵੀ ਹੋਈ ਫਿਰ ਵੀ ਕੋਈ ਕੰਮ ਨਹੀਂ ਦੇਖੋ ਜੀ ਅਹੀਂ ਇਹ ਜਿੰਨਾ ਦੀ ਸ਼ਿਕਾਇਤ ਜਿਹੜੀ ਈਓ ਵਿੰਗ ਦੇ ਵਿੱਚ ਚੱਲ ਰਹੀ ਆ ਪਿਛਲੇ 5-6 ਮਹੀਨਿਆਂ ਤੋਂ ਇਹ ਲਗਾਤਾਰ ਗੇੜੇ ਮਾਰ ਰਹੇ ਆ ਅਸੀਂ ਥੋੜੇ ਦਿਨ ਪਹਿਲੇ ਜਿਹੜਾ ਡੀਆਈਜੀ ਦਫ਼ਤਰ ਧਰਨਾ ਰੱਖਿਆ ਸੀ ਉਹਦੇ ਵਿੱਚ ਐਸਪੀ ਹਰਪਾਲ ਸਿੰਘ ਨੇ ਜ਼ਿੰਮੇਵਾਰੀ ਲਈ ਸੀ ਕਿ ਅਸੀਂ ਸਾਰੇ ਮਸਲੇ ਜਿਹੜੇ ਸ਼ਾਰਟਆਊਟ ਕਰਾਂਗੇ ਸਾਰੇ ਮਸਲੇ ਤੁਹਾਡੇ ਹੱਲ ਕਰਾਂਗੇ ਐਸਪੀ ਹਰਪਾਲ ਸਿੰਘ ਦੇ ਨੋਟਸ ਦੇ ਵਿੱਚ ਆ ਇਹ ਸਾਰਾ ਕੁਝ ਔਰ ਐਸਪੀ ਹਰਪਾਲ ਨੇ ਜਦੋਂ ਇਹਨਾਂ ਕੋ ਕਾਗਜ਼ ਮੰਗੇ ਆ ਇਹ ਕਾਗਜ਼ ਵੀ ਲੈ ਕੇ ਗਏ ਆ ਔਰ ਉਹ ਜਿਹੜੇ ਕਾਗਜ਼ ਐਸਪੀ ਸਾਹਿਬ ਨੇ ਵੇਖੇ ਵੀ ਇਸ ਜਗ੍ਹਾ ਤੇ ਨਹੀਂ ਉਹਨਾਂ ਦੀ ਪਿਛਲੀ ਜਗ੍ਹਾ ਤੇ ਆ ਫਿਰ ਵੀ ਉਹਨਾਂ ਨੇ ਜਿਹੜਾ ਵਾ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਪੁਲਿਸ ਪ੍ਰਸ਼ਾਸਨ ਤੋਂ ਉਹ ਬੇ ਬੇਖੌਫ ਨੇ ਔਰ ਇਸ ਗਰੀਬ ਪਰਿਵਾਰ ਨਾਲ ਤੱਕੇਸ਼ਾਈ ਕਰ ਰਹੇ ਨੇ ਤੱਕੇਸ਼ਾਈ ਕਿਉਂ ਕਰ ਰਹੇ ਨੇ ਦੇਖੋ ਮੈਂ ਦੱਸਣਾ ਚਾਹੁੰਨਾ ਆਪਣੇ ਆਪ ਜੀ ਦੇ ਮਾਧਿਅਮ ਰਾਹੀਂ ਅੱਜ ਜੋ ਗਵਾ ਛਤਰਦਾ ਜਿਹਦਾ ਛਤਰ ਕਾਇਮ ਹਨ ਉਹ ਤੋਂ ਸਾਰੇ ਚੱਲਦੇ ਨੇ ਇਸ ਵੀਰ ਕੱਲਾ ਵਾ ਇਹ ਇਨਸਾਫ ਪਸੰਦ ਵਿਅਕਤੀ ਆ ਇਹ ਚਾਹੁੰਦਾ ਕਿ ਮੈਂ ਇਨਸਾਫ ਜਿਹੜਾ ਵਾ ਪੁਲਿਸ ਦੇ ਥਰੂ ਲੈਣਾ ਚਾਹੁੰਦਾ ਮੈਂ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ ਇਸ ਕਰਕੇ ਇਸ ਨਾਲ ਧੱਕੇਸ਼ਾਹੀ ਹੋ ਰਹੀ ਆ ਕਿਉਂਕਿ ਇਸ ਦੇ ਨਾਲ ਪਰਿਵਾਰ ਦੇ ਵਿੱਚ ਇੰਨੇ ਸਾਥੀ ਨਹੀਂ ਆ ਕਿ ਇਹ ਕੱਲਾ ਵਿਚਾਰਾ ਹੀ ਆਪਣਾ ਕੋਈ ਸਹਿਯੋਗੀਆਂ ਨੂੰ ਨਾਲ ਲੈ ਕੇ ਤੇ ਇਨਸਾਫ ਦੀ ਮੰਗ ਕਰ ਰਿਹਾ ਤੇ ਅਸੀਂ ਵੀ ਚਾਹੁੰਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਗਰੀਬ ਜਿਹੜੇ ਲੋਕ ਇਹਨਾਂ ਕੋ ਆਉਂਦੇ ਆ ਪ੍ਰਸ਼ਾਸਨ ਨੇ ਆ ਲੈਣ ਲਈ ਉਹਨਾਂ ਨੂੰ ਨਿਆਂ ਦੇਣਾ ਚਾਹੀਦਾ ਨਾ ਕਿ ਐਵੇਂ ਇੱਧਰ ਚੱਲ ਜਾਓ ਉੱਧਰ ਚੱਲ ਜਾਓ ਝਪਕਾਉਣਾ ਨਹੀਂ ਚਾਹੀਦਾ ਉਹਨੂੰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਜੇ ਨਹੀਂ ਜੀ ਹੁਣ ਨਹੀਂ ਹੁਣ ਗੱਲ ਕਰਦੇ ਹੁਣ ਐਸਐਚਓ ਨੇ ਉਸ ਦਿਨ ਮੌਕਾ ਵੇਖ ਕੇ ਗਏ ਆ ਜਿਹੜੇ ਇੱਥੇ ਮੁਲਾਜ਼ਮ ਜਿਹੜਾ ਐਸਪੀ ਸਾਹਿਬ ਨੇ ਭੇਜੇ ਸੀ ਉਹਨਾਂ ਨਾਲ ਹੁਣ ਜਾ ਕੇ ਗੱਲ ਕਰਦੇ ਆ ਹੁਣ ਪਤਾ ਲੱਗਾ ਕਿ ਉਹ ਕਹਿ ਰਹੇ ਕਿ ਪੁਲਿਸ ਨੇ ਤਾਲਾ ਮਰਾਇਆ ਹੁਣ ਅਸੀਂ ਇਹ ਵੀ ਪਤਾ ਕਰਾਂਗੇ ਕਿ ਕਿਹੜੀ ਪੁਲਿਸ ਨੇ ਤਾਲਾ ਮਰਾਇਆ ਵਾ ਹੁਣ ਜਾ ਕੇ ਚੌਂਕੀ ਦੇ ਵਿੱਚ ਸਾਰਾ ਵੈਰੀਫਾਈ ਕਰਦੇ ਆ ਜ ਇਹ ਹੁੰਦਾ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਡਾ ਸੰਘਰਸ਼ ਜਿਹੜਾ ਵਾ ਛੇੜਿਆ ਜਾਊਗਾ ਠੀਕ ਹੈ ਪਰਕ ਟੀਵੀ ਲਈ ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ